ਸੁਣਦੇ ਹਾਂ ਸਮਾਜ ਦੇ ਵਿੱਚ ਕਿ ਪੁਲਿਸ ਦਾ ਡਰ ਹੋਣਾ ਚਾਹੀਦਾ ਹੈ। ਇਹੀ ਸੁਣਦੇ ਹਾਂ ਅਸੀਂ। ਪਰ ਬੱਚਿਓ, ਜਿੰਨਾ ਕੁ ਮੈਂ ਪੁਲਿਸ ਡਿਪਾਰਟਮੈਂਟ ਨਾਲ ਕੰਮ ਕੀਤਾ ਹੈ, ਜੋ ਮੇਰੀ ਫਿਲਾਸਫੀ ਹੈ, ਸਾਨੂੰ ਪੁਲਿਸ ਤੋਂ ਕਦੀ ਵੀ ਨਹੀਂ ਡਰਨਾ ਚਾਹੀਦਾ। ਕਾਰਨ ਕੀ ਹੈ? ਪੁਲਿਸ ਸਾਨੂੰ ਡਰਾਉਣ ਵਾਸਤੇ ਨਹੀਂ ਹੈ, ਪੁਲਿਸ ਸਾਨੂੰ ਮਾਰਨ ਵਾਸਤੇ ਨਹੀਂ ਹੈ, ਪੁਲਿਸ ਸਾਡੀ ਸੁਰੱਖਿਆ ਵਾਸਤੇ ਹੈ, ਪੁਲਿਸ ਸਾਡੇ ਸਹਿਯੋਗ ਵਾਸਤੇ ਹੈ, ਪੁਲਿਸ ਸਾਡੀ ਪ੍ਰੋਟੈਕਸ਼ਨ ਵਾਸਤੇ ਹੈ। ਜੇ ਸਾਨੂੰ ਕੋਈ ਗੁੰਡਾ ਜਾਂ ਕੋਈ ਮਾੜਾ ਅਨਸਰ ਆ ਕੇ ਸਾਨੂੰ ਡਰਾਉਂਦਾ ਹੈ, ਧਮਕਾਉਂਦਾ ਹੈ, ਤਾਂ ਅਸੀਂ ਕਿਹਦੇ ਕੋਲ ਜਾਵਾਂਗੇ? ਅਸੀਂ ਪੁਲਿਸ ਕੋਲ ਜਾਵਾਂਗੇ। ਜੇ ਅਸੀਂ ਪੁਲਿਸ ਤੋਂ ਹੀ ਡਰਨ ਲੱਗੇ, ਫਿਰ ਅਸੀਂ ਕਿਹਦੇ ਕੋਲ ਜਾਵਾਂਗੇ? ਡਰ ਸਿਰਫ ਇੱਕ ਬੰਦੇ ਦਾ ਹੋਣਾ ਚਾਹੀਦਾ ਪੂਰੇ ਹਿੰਦੁਸਤਾਨ ਦੇ ਵਿੱਚ, ਉਹ ਡਰ ਹੋਣਾ ਚਾਹੀਦਾ ਸਿਰਫ ਤੇ ਸਿਰਫ ਕਾਨੂੰਨ ਦਾ। ਕਾਨੂੰਨ ਨਾ ਟੁੱਟੇ ਮੇਰੇ ਕੋਲੋਂ, ਹੋਰ ਕਿਸੇ ਦਾ ਕੋਈ ਡਰ ਨਹੀਂ ਹੁੰਦਾ। ਚਾਹੇ ਕੋਈ ਪੁਲਿਸ ਮੁਲਾਜ਼ਮ ਹੈ, ਚਾਹੇ ਕੋਈ ਡੀਸੀ ਹੈ, ਚਾਹੇ ਕੋਈ ਜੱਜ ਹੈ, ਚਾਹੇ ਕੋਈ ਮੰਤਰੀ ਹੈ, ਚਾਹੇ ਕੋਈ ਐਮਐਲਏ ਹੈ, ਚਾਹੇ ਪ੍ਰਧਾਨ ਮੰਤਰੀ ਹੈ, ਉਹਨਾਂ ਤੋਂ ਵੀ ਵੱਡਾ ਹੁੰਦਾ ਕਾਨੂੰਨ। ਸਾਰੇ ਕਾਨੂੰਨ ਦੇ ਅੰਡਰ ਨੇ, ਕਿਸੇ ਤੋਂ ਡਰਨ ਦੀ ਲੋੜ ਨਹੀਂ। ਸਿਰਫ ਇੱਕ ਬੰਦੇ ਤੋਂ ਡਰਨਾ ਹੈ ਕਿ ਸਾਡੇ ਤੋਂ ਕਾਨੂੰਨ ਨਾ ਟੁੱਟ ਜਾਏ। ਇੱਜ਼ਤ ਅਸੀਂ ਸਾਰਿਆਂ ਦੀ ਕਰਨੀ ਹੈ, ਇੱਜ਼ਤ ਅਸੀਂ ਆਪਣੀ ਜਿਹੜਾ ਰੇਹੜੀ ਚਲਾ ਰਿਹਾ, ਰਕਸ਼ਾ ਚਲਾ ਰਿਹਾ, ਉਹਦੀ ਵੀ ਕਰਨੀ ਹੈ, ਅਸੀਂ ਪੁਲਿਸ ਮੁਲਾਜ਼ਮਾਂ ਦੀ ਵੀ ਕਰਨੀ ਹੈ, ਅਸੀਂ ਅਫਸਰਾਂ ਦੀ ਵੀ ਕਰਨੀ ਹੈ, ਅਸੀਂ ਨੇਤਾਵਾਂ ਦੀ ਵੀ ਕਰਨੀ ਹੈ, ਪਰ ਡਰ ਸਿਰਫ ਇੱਕ ਹੋਣਾ ਚਾਹੀਦਾ, ਕਾਨੂੰਨ ਨਾ ਟੁੱਟੇ ਸਾਡੇ ਕੋਲੋਂ।